ਅਸੀਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਦਿਹਾੜਾ ਮਨਾ ਰਹੇ ਹਾਂ। ਇਹ ਇਤਿਹਾਸ ਜਿਹੜਾ ਕਿ ਖੂਨ ਨਾਲ ਲਿਖਿਆ ਗਿਆ, ਕਿਉਂਕਿ ਵੱਖ-ਵੱਖ ਸੁਣਦੇ ਆ ਰਹੇ ਹਾਂ। ਇਤਿਹਾਸ ਲੰਬਾ ਹੈ, ਬਹੁਤ ਲੰਬਾ ਹੈ। ਥੋੜ੍ਹੇ ਸਮੇਂ ਵਿੱਚ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਅੱਜ ਵਿਚਾਰ ਕਰਦੇ ਹਾਂ ਥੋੜ੍ਹੀ ਜਿਹੀ ਕਿ ਇੰਨਾ ਕੁਝ ਵਾਪਰਿਆ, ਇੰਨਾ ਕੁਝ ਹੋਇਆ, ਸਾਡੀਆਂ ਮਾਨਸਿਕ, ਆਰਥਿਕ, ਰਾਜਨੀਤਿਕ ਗੁਲਾਮੀ ਤੋਂ ਸਾਨੂੰ ਮਹਾਰਾਜ ਨੇ ਮੁਕਤ ਕੀਤਾ ਸੀ। ਅਸੀਂ ਕਿੱਥੇ ਖੜ੍ਹੇ ਹਾਂ? ਸਰਸਾ ਨਦੀ ਤੋਂ ਲੈ ਕੇ, ਕੰਢੇ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਦਾ ਸਫ਼ਰ ਜਿਹੜਾ ਹੈ ਨਾ ਮਾਤਾ ਦਾ, ਦੋ ਰਾਤਾਂ ਤਿੰਨ ਦਿਨਾਂ ਵਿੱਚ ਨੱਬੇ ਕਿਲੋਮੀਟਰ ਦਾ ਬਣਦਾ ਪੈਦਲ ਪੈਦਲ ਚੱਲ ਕੇ ਆਏ ਤੇ ਪ੍ਰਸ਼ਾਦਾ ਇੱਕ ਵਾਰੀ ਛਕਿਆ, ਕਿਉਂਕਿ ਗੰਗੂ ਦੇ ਘਰ ਜਿਹੜਾ ਪ੍ਰਸ਼ਾਦਾ ਸੀ ਉਹ ਖਾਣ ਯੋਗ ਹੀ ਨਹੀਂ ਸੀ, ਖਾਧਾ ਹੀ ਨਹੀਂ ਤੇ ਕਿਸੇ ਨੇ ਪੁੱਛਿਆ ਨਹੀਂ। ਜਿਸ ਹਾਲਤ 'ਚ ਮਾਤਾ ਉੱਥੇ ਰਹੇ, ਜਾਨੀ ਖਾਂ ਤੇ ਮਾਨੀ ਖਾਂ ਕੋਤਵਾਲੀ ਵਿੱਚ ਮੋਰਿੰਡੇ, ਉਹਨਾਂ ਨੇ ਮਾਤਾ ਜੀ ਨੂੰ ਪੁੱਛਿਆ, ਸਵਾਲ ਪੁੱਛੇ ਤਾਂ ਮਾਤਾ ਦੇ ਸਵਾਲਾਂ ਦੇ ਜਵਾਬ ਉਹ ਦੇ ਨਹੀਂ ਸਕੇ, ਕਿਉਂਕਿ ਮਾਤਾ ਨੇ ਉਹ ਜੀਵਨ ਨੂੰ ਹੰਢਾਇਆ ਹੋਇਆ ਸੀ ਪੂਰਾ। ਜਿਸ ਨੇ ਚੜ੍ਹਦੀ ਉਮਰ ਵਿੱਚ ਆਪਣੇ ਪਤੀ ਨੂੰ ਤੋਰਿਆ ਹੋਵੇ, ਨੌ ਸਾਲ ਦੇ ਬੱਚੇ ਨੂੰ ਤਖਤ ਤੇ ਬਿਠਾਇਆ ਹੋਵੇ ਤੇ ਜੰਗਾਂ ਯੁੱਧਾਂ ਦੇ ਮੈਦਾਨਾਂ ਵਿੱਚ ਵੇਖਿਆ ਹੋਵੇ ਸਾਰਾ ਕੁਝ। ਅੱਜ ਦਾ ਜੋ ਹੁਕਮਨਾਮਾ ਵੀ ਆਇਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ, ਇਹ ਨੌਵੇਂ ਪਾਤਸ਼ਾਹ ਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜਦੋਂ ਮਾਤਾ ਨੂੰ ਲੈ ਕੇ ਆਏ, ਕਿਉਂਕਿ ਵੇਖਣ ਦਾ ਅਨੁਭਵ ਹੁੰਦਾ ਜੀ, ਆਪਾਂ ਗੱਲ ਅਨੁਭਵ ਦੀ ਕਰਦੇ ਹਾਂ ਕਿ ਕਿਸ ਕਿਸ ਨੇ ਕੀ ਮਹਿਸੂਸ ਕੀਤਾ। ਜਦੋਂ ਸਰਹੰਦ ਲੈ ਕੇ ਆਏ, ਬੱਚਿਆਂ ਦੇ ਪੈਰਾਂ ਵਿੱਚ ਜੋੜੇ ਨਹੀਂ ਸਨ, ਤਨ ਉੱਤੇ ਕੋਈ ਕੱਪੜਾ ਨਹੀਂ ਸੀ, ਸਿਰਫ ਜਿਹੜੇ ਪਾਏ ਹੋਏ ਕੱਪੜੇ ਸਨ ਉਹ ਸਨ। ਮਾਤਾ ਗੁਜਰੀ, ਇੰਨੀ ਠੰਡ ਸੀ, ਠੱਕਾ ਵਗ ਰਿਹਾ ਸੀ, ਮੀਂਹ ਪੈ ਰਿਹਾ ਸੀ ਕਿ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੀ ਨੱਕ ਦੀ ਕਰੁੰਬਲ ਮੁੜੀ ਹੋਈ ਸੀ ਠੰਡ ਨਾਲ, ਮੂੰਹ ਨੀਲਾ ਹੋਇਆ ਹੋਇਆ ਸੀ। ਤੇ ਵੇਖਿਆ ਸਭ ਤੋਂ ਪਹਿਲਾਂ ਕਿਹਨੇ ਹੈ? ਬਾਬਾ ਮੋਤੀ ਰਾਮ ਮਹਿਰਾ। ਕਹਿੰਦੇ ਵੇਖ ਕੇ ਉਹ ਝੰਜੋੜਿਆ ਗਿਆ ਕਿ ਮੇਰੀ ਮਾਂ ਦੀ ਉਮਰ ਵੀ ਇੰਨੀ ਹੋਈ ਹੈ। ਵੇਖੋ, ਅਨੁਭਵ ਕਰਦਾ ਬੰਦਾ, ਉਹਨੂੰ ਇੰਜ ਲੱਗਿਆ ਕਿ ਮੇਰੀ ਮਾਂ ਖਲੋਤੀ ਹੈ, ਮੇਰੇ ਪੁੱਤਰ ਦੀ ਉਮਰ ਵੀ ਸੱਤ ਸਾਲ ਹੀ, ਉਹ ਵੀ ਐਡਾ ਹੀ ਹੈ। ਉਹਨੂੰ ਇੰਜ ਲੱਗਿਆ ਕਿ ਬਾਬਾ ਫਤਿਹ ਸਿੰਘ ਦੀ ਜਗ੍ਹਾ ਮੇਰਾ ਪੁੱਤਰ ਖਲੋਤਾ ਹੈ। ਕਹਿੰਦੇ ਉਹ ਝੰਜੋੜਿਆ ਗਿਆ ਅੰਦਰੋਂ ਕਿ ਜੇ ਇਹ ਘਟਨਾ ਮੇਰੇ ਤੇ ਵਾਪਰਦੀ ਹੁੰਦੀ ਤਾਂ ਮੈਂ ਕੀ ਮਹਿਸੂਸ ਕਰਦਾ। ਬੋਲ ਨਾ ਸਕਿਆ, ਕਿਉਂਕਿ ਉਹਦੀ ਡਿਊਟੀ ਜਿਹੜੀ ਸੀ ਕਿਲ੍ਹੇ ਦੇ ਵਿੱਚ ਕੈਦੀਆਂ ਨੂੰ ਪਾਣੀ ਪਿਆਉਣ ਦੀ, ਕੈਦੀਆਂ ਨੂੰ ਰੋਟੀ ਖਵਾਉਣ ਦੀ। ਉਹ ਕਹਿੰਦੇ ਚਲਾ ਗਿਆ, ਇਹਨਾਂ ਨੂੰ ਬੁਰਜ ਲੈ ਕੇ ਗਏ। ਹੁਣ ਦੇਖੋ, ਸਵੇਰੇ ਜਦੋਂ ਬੁਲਾਇਆ ਗਿਆ ਇਹਨਾਂ ਨੂੰ, ਸਾਹਿਬਜ਼ਾਦਿਆਂ ਨੂੰ, ਗਿਆਰਾਂ ਨੂੰ, ਗਿਆਰਾਂ ਪੋਹ ਨੂੰ, ਤਾਂ ਬੱਚਿਆਂ ਨੂੰ ਬੁਲਾਇਆ ਗਿਆ ਬੜੀ ਚਲਾਕੀ ਨਾਲ, ਬੜੀ ਚੁਸਤੀ ਨਾਲ, ਕਿਉਂਕਿ ਵਜੀਦ ਖਾਨ ਜਾਣਦਾ ਸੀ ਕਿ ਮਾਤਾ ਦੇ ਸਵਾਲਾਂ ਦੇ ਜਵਾਬ ਅਸੀਂ ਨਹੀਂ ਦੇ ਸਕਾਂਗੇ। ਉਹ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਕਿ ਬੱਚੇ ਨੇ ਇਹ ਜਿਹੜੀ ਲੜਾਈ ਸੀ ਇਹ ਵਿਚਾਰਾਂ ਦੀ ਸੀ, ਚਮਕੌਰ ਦੀ ਲੜਾਈ ਹਥਿਆਰਾਂ ਦੀ ਸੀ, ਇਹ ਲੜਾਈ ਉਸ ਤੋਂ ਵੀ ਜ਼ਿਆਦਾ ਖਤਰਨਾਕ ਸੀ। ਬੱਚਿਆਂ ਨੂੰ ਬੁਲਾਇਆ ਗਿਆ। ਕਹਿੰਦੇ ਜਦੋਂ ਬੱਚੇ ਅੰਦਰ ਗਏ ਤਾਂ ਦਰਵਾਜ਼ਾ ਬੰਦ ਕੀਤਾ ਗਿਆ, ਪਹਿਲਾਂ ਗੇਟ ਬੰਦ ਕਰਤਾ, ਛੋਟੀ ਮੋਰੀ ਖੋਲ੍ਹੀ, ਦੱਸਿਆ ਗਿਆ ਉਹਨਾਂ ਨੂੰ ਕਿ ਤੁਸੀਂ ਇੰਜ ਲੰਘਣਾ ਸਿਰ ਝੁਕਾ ਕੇ। ਐਡੀਆਂ ਵੱਡੀਆਂ ਮੁਸੀਬਤਾਂ 'ਚ ਹੋਣ, ਰੋਟੀ ਨਾ ਮਿਲੀ ਹੋਵੇ, ਕਈ ਦਿਨਾਂ ਦੇ ਭੁੱਖੇ ਹੋਣ, ਤਿੰਨ ਦਿਨ ਦੇ, ਤੁਸੀਂ ਵੇਖੋ ਕਿ ਬੱਚੇ ਕੀ ਕਰ ਸਕਦੇ ਨੇ। ਉਹ ਆਮ ਬੱਚੇ ਨਹੀਂ ਸਨ, ਬਾਣੀ ਨਾਲ ਜੁੜੇ ਹੋਏ। ਉਹਨਾਂ ਨੂੰ ਪੜ੍ਹਿਆ ਗਿਆ ਸੀ, ਪੜ੍ਹਾਇਆ ਗਿਆ ਸੀ। ਮਰਤਾ ਮਰਤਾ ਜਗ ਮੂਆ, ਮਰ ਪੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨ ਮਰਨਾ ਹੋਏ, ਕਿਉਂਕਿ ਬਾਣੀ ਨਾਲ ਜੁੜੇ ਹੋਏ ਸੀ। ਇੱਕ ਵਿਚਾਰ ਹੈ ਆਪਣੀ ਕਰ ਰਹੇ ਹਾਂ ਆਪਾਂ ਜਿਹੜੀ ਇਹ, ਕਿ ਉਹ ਮਾਤਾ ਉਹਨਾਂ ਨੂੰ ਕੀ ਸਮਝਾ ਰਹੀ ਸੀ। ਜਦੋਂ ਮਾਤਾ ਨੇ ਬਾਬਾ ਜੋਰਾਵਰ ਸਿੰਘ ਦਾ ਜਾਣ ਲੱਗਿਆਂ ਮੁਖ ਚੁੰਮਿਆ ਤਾਂ ਮਾਤਾ ਨੂੰ ਗੁਰੂ ਤੇਗ ਬਹਾਦਰ ਸਾਹਿਬ ਚੇਤੇ ਆਏ ਕਿ ਜਦੋਂ ਮੈਂ ਆਪਣੇ ਪਤੀ ਦਾ ਸੀਸ ਆਪਣੀ ਝੋਲੀ ਵਿੱਚ ਪਵਾਇਆ ਸੀ, ਉਦੋਂ ਵੀ ਮੈਂ ਆਪਣੇ ਪੁੱਤਰ ਦਾ ਮੁਖ ਚੁੰਮਿਆ ਸੀ, ਉਹਦੀ ਉਮਰ ਵੀ ਉਦੋਂ ਨੌ ਸਾਲ ਸੀ। ਅੱਜ ਮੈਂ ਆਪਣੇ ਪੋਤਰੇ ਨੂੰ ਭੇਜ ਰਹੀ ਹਾਂ, ਪਤਾ ਮਾਤਾ ਨੂੰ ਕਿ ਕੀ ਹੋਏਗਾ। ਅੱਜ ਇਹਦੀ ਉਮਰ ਵੀ ਨੌ ਸਾਲ ਹੈ, ਕਿਉਂਕਿ ਉਹ ਸਮਾਂ ਚੇਤੇ ਆਉਂਦਾ ਹੈ, ਯਾਦ ਆਉਂਦਾ ਹੈ। ਮਾਤਾ ਨੇ ਪੂਰੀ ਦਲੇਰੀ ਨਾਲ ਬੱਚਿਆਂ ਨੂੰ ਕਹਿ ਕੇ ਭੇਜਿਆ ਕਿ ਡਰਨਾ ਨਹੀਂ, ਤੁਹਾਡੇ ਦਾਦੇ ਨੇ ਇਹ ਗੱਲ ਸਮਝਾਈ ਹੈ ਸਾਨੂੰ। ਭੈ ਕਾਹੇ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਨਾ ਕਿਸੇ ਤੋਂ ਡਰਨਾ ਤੇ ਨਾ ਹੀ ਡਰਾਉਣਾ। ਸਿਪਾਹੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਸਿਰ ਝੁਕਾ ਕੇ ਇਸ ਮੋਰੀ ਵਿੱਚੋਂ ਲੰਘਣਾ, ਬਾਰੀ ਵਿੱਚੋਂ।
ਤਾਂ ਵੱਡੇ ਸਾਹਿਬਜ਼ਾਦੇ ਨੇ, ਬਾਬਾ ਜ਼ੋਰਾਵਰ ਸਿੰਘ ਨੇ ਫਤਿਹ ਸਿੰਘ ਨੂੰ ਆਖਿਆ ਕਿ ਫਤਿਹ ਸਿੰਘਾ, ਜਿਸ ਤਰ੍ਹਾਂ ਮੈਂ ਲੰਘਾਂਗਾ ਨਾ ਉਸ ਤਰ੍ਹਾਂ ਹੀ ਲੰਘਣਾ ਹੈ। ਉਹਨੇ ਪਹਿਲਾਂ ਜੁੱਤੀ ਅੱਗੇ ਕੀਤੀ, ਸਿਰ ਪਿੱਛੋਂ ਦੀ ਲੰਘਾਇਆ। ਇਸ ਗੱਲ ਤੇ ਅੰਦਰ ਬੈਠੀ ਕਚਹਿਰੀ ਜਿਹੜੀ ਹੈ ਸਾਰੀ ਸੂਬੇ ਦੀ, ਸਤਾਰਾਂ ਜਾਣੇ ਅੰਦਰ ਬੈਠੇ ਸਨ ਜੀ। ਸਤਾਰਾਂ ਬੰਦੇ, ਇਤਿਹਾਸ ਲਿਖਦਾ ਕਿ ਸਤਾਰਾਂ ਬੰਦੇ ਅੰਦਰ ਬੁਲਾਏ ਹੋਏ ਸੀ, ਜਿਨ੍ਹਾਂ ਵਿੱਚੋਂ ਮਲੇਰਕੋਟਲਾ ਨਵਾਬ ਸ਼ੇਰ ਖਾਨ ਵੀ ਸੀ, ਹੋਰ ਜਿਹੜੇ ਅਹਿਲਕਾਰ ਸਨ ਜਾਂ ਹੋਰ ਜਿਹੜੇ ਚੌਧਰੀ ਸਨ ਪਰਗਨਿਆਂ ਦੇ, ਉਹ ਵੀ ਬੁਲਾਏ ਹੋਏ ਸਨ, ਕਿਉਂਕਿ ਸਾਰੇ ਉੱਥੇ ਹੀ ਸਨ। ਉਹ ਆਪਣੀ ਹਾਰ ਦੀ ਨਮੋਸ਼ੀ ਮਨਾ ਰਹੇ ਸਨ ਕਿ ਜਿਸ ਦਾ ਅਸੀਂ ਸੀਸ ਕੱਟ ਕੇ ਲਿਆਏ ਹਾਂ ਉਹ ਗੁਰੂ ਗੋਬਿੰਦ ਸਿੰਘ ਨਹੀਂ ਹੈ, ਉਹ ਤੇ ਉਹਨਾਂ ਦਾ ਸਿੱਖ ਸੀ। ਕਿਉਂਕਿ ਕੱਲ੍ਹ ਵੀ ਸਵਾਲ ਕੀਤਾ ਸੀ ਕਿਸੇ ਨੇ ਕਿ ਜਦੋਂ ਅਸੀਂ ਚਮਕੌਰ ਸਾਹਿਬ ਜਾਂਦੇ ਹਾਂ, ਚਮਕੌਰ ਦੀ ਗੜ੍ਹੀ ਦੇ ਅੱਗੇ ਕਤਲਗੜ੍ਹੀ ਗੁਰਦੁਆਰਾ ਹੈ। ਮੈਦਾਨੇ ਜੰਗ ਵਿੱਚ ਤੇ ਕਤਲ ਨਹੀਂ ਮੰਨਿਆ ਜਾਂਦਾ ਜੀ, ਮੈਦਾਨੇ ਜੰਗ ਵਿੱਚ ਕਤਲ ਨਹੀਂ ਹੁੰਦਾ, ਉਹਦਾ ਨਾਂ ਕਤਲਗੜ੍ਹੀ ਕਿਉਂ ਰੱਖਿਆ ਫਿਰ? ਕਿਉਂਕਿ ਜਦੋਂ ਮੈਦਾਨੇ ਜੰਗ ਵਿੱਚ ਲੜਦੇ ਹੋਏ ਸ਼ਹੀਦ ਹੋਏ ਭਾਈ ਸੰਗਤ ਸਿੰਘ, ਉਹਨਾਂ ਨੇ ਪਹਿਰਾਵਾ ਜਿਹੜਾ ਸੀ, ਪੋਸ਼ਾਕ ਜਿਹੜੀ ਸੀ ਗੁਰੂ ਗੋਬਿੰਦ ਸਿੰਘ ਦੀ ਪਾਈ ਹੋਈ, ਸਿਰ ਤੇ ਕਲਗੀ ਲਾਈ ਹੋਈ ਸੀ। ਮੁਗਲਾਂ ਨੂੰ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਸ਼ਹੀਦ ਕੀਤਾ ਹੈ, ਤਾਂ ਡੈੱਡ ਬੋਡੀ ਜਿਹੜੀ ਸੀ ਉਹਦੇ ਨਾਲੋਂ ਸੀਸ ਕੱਟਿਆ ਗਿਆ, ਉਹਨੂੰ ਕਤਲ ਕਰਨਾ ਕਹਿੰਦੇ ਨੇ ਉੱਥੇ। ਸ਼ਹੀਦ ਕਦੇ ਕਤਲ ਨਹੀਂ ਹੁੰਦੇ। ਉੱਥੇ ਕਤਲਗੜ੍ਹੀ ਰੱਖਤਾ ਨਾਂ ਉਹਨਾਂ ਦਾ ਫਿਰ, ਵੀ ਮੁਗਲ ਇੱਥੋਂ ਤੱਕ ਗਿਰ ਗਏ ਕਿ ਡੈੱਡ ਬੋਡੀ ਦਾ ਵੀ ਉਹ ਚੱਕਣ ਦੀ ਬਜਾਏ ਸਿਰ ਕੱਟ ਰਹੇ ਨੇ। ਹੁਣ ਜਦੋਂ ਵਾਪਸ ਆਏ ਇੱਥੇ, ਸਾਹਿਬਜ਼ਾਦਿਆਂ ਨੂੰ ਬੜੇ ਪਹਿਲੇ ਦਿਨ ਪਿਆਰ ਨਾਲ ਪੁੱਛਿਆ ਗਿਆ ਕਿ ਤੁਹਾਨੂੰ ਅਸੀਂ ਜਗੀਰਾਂ ਦੇ ਦਿਆਂਗੇ, ਤੁਹਾਡਾ ਪਿਓ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੋ ਹੈ ਨਾ, ਉਹ ਤੇ ਸ਼ਹੀਦ ਹੋ ਗਏ ਨੇ, ਹੁਣ ਤੁਹਾਡਾ ਕੋਈ ਵੀ ਨਹੀਂ ਹੈ, ਅਸੀਂ ਤੁਹਾਨੂੰ ਜਗੀਰਾਂ ਦੇ ਦਿਆਂਗੇ, ਅਸੀਂ ਤੁਹਾਨੂੰ ਡੋਲੇ ਦੇ ਦਿਆਂਗੇ, ਜਿੱਥੇ ਚਾਹੋ ਰਿਆਸਤ ਦੇ ਰਾਜੇ ਬਣਾ ਦਿਆਂਗੇ, ਤੁਸੀਂ ਇਸਲਾਮ ਕਬੂਲ ਕਰ ਲਓ, ਬਸ ਇੰਨੀ ਕੁ ਗੱਲ ਹੈ। ਵੇਖੋ ਤੁਹਾਡੇ ਤੇ ਲਿਖਿਆ ਗਿਆ ਬਾਣੀ ਦੇ ਵਿੱਚ, ਅਵਲੇ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਫਿਰ ਤੁਹਾਨੂੰ ਕੀ ਹਰਜ ਹੈ? ਬਾਬਾ ਨਾਨਕ ਤੇ ਮੰਨਦੇ ਨੇ ਇਸ ਗੱਲ ਨੂੰ, ਕਿਉਂਕਿ ਬਾਣੀ ਪੜ੍ਹੀ ਹੋਈ ਸੀ। ਸਾਹਿਬਜ਼ਾਦਿਆਂ ਨੇ ਇੱਕੋ ਗੱਲ ਕਹੀ ਕਿ ਜੋਰ ਕੀਆ ਸੋ ਜ਼ੁਲਮ ਹੈ, ਕਹਤੇ ਨਾਨਕ ਖੁਦਾ ਹਲਾਲ। ਤੁਸੀਂ ਤੇ ਇਹਨੂੰ ਹਲਾਲ ਮੰਨਦੇ ਹੋ, ਫਿਰ ਇਹ ਗਲਤ ਹੈ। ਕਾਜੀ ਸਾਹਿਬ ਤੁਸੀਂ ਦੱਸੋ, ਕਿਸੇ ਨੂੰ ਜ਼ੋਰ ਜ਼ਬਰੀ ਨਾਲ ਧਰਮ ਮਨਾਉਣਾ, ਈਨ ਮਨਾਉਣੀ ਕੀ ਕੁਰਾਨ ਕਹਿੰਦੀ ਹੈ? ਕਹਿੰਦੇ ਕਾਜੀ ਚੁੱਪ ਕਰ ਗਿਆ, ਕਾਜੀ ਨੀਵੀਂ ਪਾ ਗਿਆ। ਨਵਾਬ ਉੱਠ ਕੇ ਨੇੜੇ ਆਇਆ ਛੋਟੇ ਸਾਹਿਬਜ਼ਾਦੇ ਦੇ ਕਿ ਪੁੱਤਰ ਸਾਡੀ ਗੱਲ ਮੰਨ, ਜਿਵੇਂ ਤੂੰ ਕਹੇਂਗਾ ਅਸੀਂ ਉਸ ਤਰ੍ਹਾਂ ਹੀ ਕਰ ਦਿਆਂਗੇ, ਤੁਹਾਨੂੰ ਜਿੱਥੇ ਚਾਹੋਗੇ ਸਾਨੂੰ ਉੱਥੇ ਭੇਜ ਦਿਆਂਗੇ।
ਕਿਉਂਕਿ ਮਾਤਾ ਨੇ ਕਹਿ ਕੇ ਭੇਜਿਆ ਸੀ ਕਿ ਸਾਰੀਆਂ ਗੱਲਾਂ ਦਾ ਜਵਾਬ ਛੋਟਾ ਦੇਵੇਗਾ। ਵੱਡੇ ਸਾਹਿਬਜ਼ਾਦੇ ਇੱਕ ਵਾਰ ਬੋਲੇ ਨੇ ਬਸ, ਤੇ ਸਾਰੀਆਂ ਜਿੰਨੇ ਸਵਾਲ ਸਨ ਸਾਰਿਆਂ ਜਵਾਬ ਬਾਬਾ ਫਤਿਹ ਸਿੰਘ ਦਿੰਦੇ ਰਹੇ ਨੇ। ਬਾਬਾ ਫਤਿਹ ਸਿੰਘ ਨੇ ਬੜੇ ਠਰਮੇ ਨਾਲ, ਸਹਿਜ ਨਾਲ ਵੇਖ ਕੇ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਹੀ ਕਿ ਸੂਬਾ ਸਰਹੰਦ, ਫੇਰ ਮੌਤ ਨਹੀਂ ਆਏਗੀ, ਫੇਰ ਮੌਤ ਨਹੀਂ ਆਏਗੀ, ਮੌਤ ਤੇ ਫਿਰ ਵੀ ਆਏਗੀ। ਤੁਸੀਂ ਕਹਿੰਦੇ ਹੋ ਕਿ ਤੈਨੂੰ ਸਾਰੇ ਸੁੱਖ ਦੇ ਦਿਆਂਗੇ, ਤੁਹਾਡੇ ਕੋਲ ਇੰਨਾ ਕੁਝ ਹੈ, ਤੁਸੀਂ ਸੂਬਾ ਸਰਹੰਦ ਹੋ, ਇੰਨੀਆਂ ਰਿਆਸਤਾਂ, ਇੰਨੇ ਪਰਗਣੇ ਤੁਹਾਡੇ ਅਧੀਨ ਨੇ, ਕੀ ਤੁਸੀਂ ਸੁਖੀ ਹੋ? ਕਹਿੰਦੇ ਸੂਬਾ ਸਰਹੰਦ ਨੀਵੀਆਂ ਪਾ ਗਿਆ। ਉਹਦੇ ਕੋਲੇ ਕੋਈ ਜਵਾਬ ਨਹੀਂ ਸੀ ਇਸ ਗੱਲ ਦਾ ਕਿ ਬਹੁਤ ਸਾਰਾ ਧਨ ਇਕੱਠਾ ਕਰਨ ਨਾਲ, ਬਹੁਤ ਸਾਰੀ ਧਨ ਦੌਲਤ ਇਕੱਠੀ ਕਰਨ ਨਾਲ, ਬਹੁਤ ਸਾਰੀ ਰਿਆਸਤ ਲੈਣ ਨਾਲ, ਉੱਚੇ ਅਹੁਦੇ ਲੈਣ ਨਾਲ ਕੀ ਕੋਈ ਸੁਖੀ ਹੋ ਜਾਏਗਾ? ਤਾਂ ਉਹਦੇ ਕੋਲੇ ਕੋਈ ਜਵਾਬ ਨਹੀਂ ਸੀ ਇਸ ਗੱਲ ਦਾ। ਕਹਿੰਦੇ ਭੇਜ ਦਿੱਤਾ ਗਿਆ। ਮਾਤਾ ਕੋਲੇ ਜਦੋਂ ਵਾਪਸ ਆਏ, ਮਾਤਾ ਨੂੰ ਦੱਸਿਆ ਕਿ ਸਾਨੂੰ ਆਹ ਆਹ ਸਵਾਲ ਪੁੱਛੇ ਗਏ। ਮਾਤਾ ਖੁਸ਼ ਹੋਈ, ਮੱਥੇ ਚੁੰਮੇ ਉਹਨਾਂ ਦੇ, ਤੇ ਨਾਲ ਮਾਤਾ ਨੇ ਕਿਹਾ ਕਿ ਪੁੱਤਰ, ਅਸਲੀ ਇਮਤਿਹਾਨ ਤੇ ਕੱਲ੍ਹ ਨੂੰ ਸ਼ੁਰੂ ਹੋਣਾ ਹੈ, ਇਹ ਤੇ ਚਾਲ ਹੈ ਇਹਨਾਂ ਦੀ, ਕਿਉਂਕਿ ਮਾਤਾ ਚਾਲਾਂ ਨੂੰ ਜਾਣਦੀ ਸੀ, ਰਿਆਸਤ ਦੀਆਂ ਚਾਲਾਂ ਜਾਣਦੀ ਹੈ ਮਾਤਾ। ਸਰਕਾਰ ਚਾਹੇ ਕੋਈ ਵੀ ਹੋਵੇ, ਚਾਹੇ ਮੁਗਲਾਂ ਦੀ ਹੋਵੇ, ਚਾਹੇ ਅੰਗਰੇਜ਼ਾਂ ਦੀ ਹੋਵੇ, ਭਾਵੇਂ ਅੱਜ ਦੀ ਹੋਵੇ, ਅੱਜ ਵੀ ਇਹੀ ਕੁਝ ਹੋਇਆ ਜੀ, ਅੱਜ ਕਿਹੜਾ ਨਹੀਂ ਹੋਇਆ, ਅੱਜ ਕਿਹੜਾ ਨਹੀਂ ਹੋਇਆ। ਗੁਰਦੇਵ ਸਿੰਘ ਕੌਂਕਿਆਂ ਵਰਗਿਆਂ ਨਾਲ, ਹੋਰ ਵਰਗਿਆਂ ਅਨੇਕਾਂ ਸਿੰਘ ਨੇ, ਕਿਹਨਾਂ ਕਿਹਨਾਂ ਦਾ ਨਾਂ ਲੈ ਦਈਏ, ਉਹਨਾਂ ਨੂੰ ਕਿਸੇ ਹੋਰ ਨੇ ਤਾਂ ਨਹੀਂ ਮਾਰਿਆ, ਸਾਡੇ ਆਪਣਿਆਂ ਨੇ ਮਾਰਿਆ ਤੇ ਆਪਣਿਆਂ ਨੇ ਹੀ ਮਰਵਾਇਆ। ਅੱਜ ਉਹ ਮਾਫੀਆਂ ਮੰਗਦੇ ਪਏ ਨੇ। ਇਹ ਚੱਲਦਾ ਸੀ, ਚੱਲਦਾ ਆਇਆ, ਚੱਲਦਾ ਰਹੇਗਾ, ਕਿਉਂਕਿ ਜਿਸੀ ਕੀ ਸਰਕਾਰ ਹੈ ਤਿਸੀ ਕਾ ਸਭ ਕੋਏ। ਝੂਠ ਤੇ ਸੱਚ ਦੀ ਲੜਾਈ ਰਹੇਗੀ ਜੀ, ਅਖੀਰ ਤੱਕ ਰਹੇਗੀ, ਦੁਨੀਆ ਜਦ ਤੱਕ ਰਹੇਗੀ ਰਹੇਗੀ। ਸਾਹਿਬਜ਼ਾਦਿਆਂ ਨੂੰ ਦੂਜੇ ਦਿਨ ਬੁਲਾਇਆ ਗਿਆ, ਦੂਜੇ ਦਿਨ ਡਰਾਇਆ ਗਿਆ, ਧਮਕਾਇਆ ਗਿਆ, ਉਹਨਾਂ ਦੇ ਕੱਪੜੇ ਉਤਾਰ ਕੇ ਛਮਕਾਂ ਮਾਰੀਆਂ ਗਈਆਂ। ਨਹੀਂ ਹੋਇਆ। ਕਹਿੰਦੇ ਕਿ ਦੁੰਨਾ ਸਿੰਘ ਹਠੂਰੀਆ ਲਿਖਦਾ ਇਸ ਗੱਲ ਨੂੰ, ਕਿਉਂਕਿ ਉਹ ਉੱਥੇ ਮੌਜੂਦ ਸੀ ਉਸ ਵੇਲੇ, ਦੁੰਨਾ ਸਿੰਘ ਹਠੂਰੀਆ। ਉਹ ਕਹਿੰਦਾ ਕਿ ਸਾਹਿਬਜ਼ਾਦਿਆਂ ਨੂੰ ਪਿੱਪਲ ਨਾਲ ਬੰਨ੍ਹ ਕੇ ਗੁਲੇਲਾਂ ਮਾਰੀਆਂ ਗਈਆਂ।
ਗਲੇਲਾਂ ਮਾਰਨ ਦੇ ਸਮੇਂ ਸੱਜੀ ਅੱਖ ਦੇ ਉੱਪਰ ਇੱਕ ਰੋੜਾ ਜਿਹੜਾ ਸੀ ਗਲੇਲ ਦਾ ਲੱਗਿਆ, ਛੋਟੇ ਸਾਹਿਬਜ਼ਾਦੇ ਦੇ ਅੱਖ ਬਾਹਰ ਆ ਗਈ, ਖੂਨ ਵਗਿਆ, ਹੱਥ ਰੱਖਿਆ ਹੋਇਆ ਸਾਹਿਬਜ਼ਾਦੇ ਨੇ। ਕਹਿੰਦੇ ਇਹਨੂੰ ਖੋਲ੍ਹ ਦਿਓ। ਖੋਲ੍ਹ ਕੇ ਜਾ ਕੇ ਜਦੋਂ ਸੂਬੇ ਦੇ ਕੋਲੇ ਗਏ ਤਾਂ ਉਹਨੇ ਸੂਬੇ ਨੇ ਕਿਹਾ ਕਿ ਹੁਣ ਤੇ ਮੰਨਦੇ ਹੋ ਈਨ? ਤਾਂ ਸਾਹਿਬਜ਼ਾਦੇ ਨੇ ਹੱਥ ਰੱਖਿਆ ਹੋਇਆ ਤੇ ਨਾਲ ਸਿਰ ਹਿਲਾਇਆ ਕਿ ਨਹੀਂ, ਅਸੀਂ ਈਨ ਨਹੀਂ ਮੰਨਦੇ। ਉਹ ਕਹਿੰਦੇ ਤੁਹਾਡਾ ਪਿਤਾ ਹਾਰ ਗਿਆ। ਕਹਿੰਦੇ ਹਾਰਨਾ ਹੋਰ ਚੀਜ਼ ਹੈ, ਹਾਰ ਮੰਨ ਲੈਣਾ ਹੋਰ ਚੀਜ਼ ਹੈ, ਅਸੀਂ ਜ਼ੁਲਮ ਦੇ ਅੱਗੇ ਝੁਕ ਨਹੀਂ ਸਕਦੇ। ਉਦੋਂ ਫਿਰ ਗੁੱਸੇ ਵਿੱਚ ਆ ਕੇ ਕਿਹਾ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿਓ। ਨੀਹਾਂ ਵਿੱਚ ਚਿਣਨ ਦਾ ਹੁਕਮ ਉਦੋਂ ਦਿੱਤਾ ਹੈ। ਦੂਸਰੇ ਦਿਨ ਮਾਤਾ ਕੋਲੇ ਗਏ, ਜਦੋਂ ਮਾਤਾ ਨੂੰ ਦੱਸਿਆ ਕਿ ਸਾਨੂੰ ਇਹ ਹੁਕਮ ਮਿਲਿਆ ਕਿ ਕੱਲ੍ਹ ਨੂੰ ਤੁਹਾਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏਗਾ। ਮਾਤਾ ਨੇ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਵੇਖੋ ਛੋਟਾ ਸਾਹਿਬਜ਼ਾਦਾ, ਮਾਤਾ ਵੱਧ ਤੋਂ ਵੱਧ ਮੌਤ ਹੀ ਹੈ ਨਾ, ਇਸ ਤੋਂ ਵੱਧ ਕੀ ਕਰ ਦੇਣਗੇ। ਇਹ ਦਲੇਰੀ ਹੈ। ਇਹ ਗੱਲਾਂ ਇਹ ਗੱਲਾਂ ਕੋਲੇ ਖਲੋਤਾ ਬਾਬਾ ਮੋਤੀ ਰਾਮ ਮਹਿਰਾ ਸੁਣ ਰਿਹਾ, ਨਾਲੇ ਦੁੱਧ ਲੈ ਕੇ ਆਇਆ। ਕਹਿੰਦੇ ਮੋਤੀ ਰਾਮ ਦੇ ਅੱਖਾਂ ਚੋਂ ਹੰਝੂ ਵਗੇ। ਮਾਤਾ ਨੇ ਕਿਹਾ ਕਿ ਮੋਤੀ ਰਾਮਾ, ਤੂੰ ਦੁੱਧ ਤੇ ਸਾਨੂੰ ਪਿਆਇਆ, ਬੜੀ ਸੇਵਾ ਕੀਤੀ ਤੂੰ, ਪਰ ਇਹਦਾ ਖਮਿਆਜਾ ਤੈਨੂੰ ਨਾ ਭੁਗਤਣਾ ਪੈ ਜਾਏ, ਇਹ ਜ਼ਾਲਮ ਲੋਕ ਨੇ। ਤਾਂ ਉਦੋਂ ਹੀ ਮਾਤਾ ਦੇ ਪੈਰਾਂ ਵਿੱਚ ਸਿਰ ਰੱਖ ਕੇ ਮੋਤੀ ਰਾਮ ਨੇ ਆਖਿਆ ਕਿ ਮਾਤਾ, ਹੁਣ ਮੌਤ ਦਾ ਡਰ ਨਹੀਂ ਲੱਗਦਾ, ਹੁਣ ਮੌਤ ਦਾ ਡਰ ਨਹੀਂ ਲੱਗਦਾ। ਜਦ ਇਹ ਬੱਚੇ ਇਹ ਗੱਲ ਕਹਿ ਸਕਦੇ ਨੇ, ਹੁਣ ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਹਿੰਦੇ ਖਲਬਲੀ ਮੱਚ ਗਈ। ਅਗਲੇ ਦਿਨ ਕਚਹਿਰੀ ਲੱਗੀ, ਬੱਚੇ ਪੇਸ਼ ਹੋਏ, ਕੋਈ ਨੀਹਾਂ ਵਿੱਚ ਚਿਣਨ ਨੂੰ ਤਿਆਰ ਨਹੀਂ ਹੈ। ਜਲਾਦ, ਸਮਾਣੇ ਦੇ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਸੀ, ਉਹ ਉੱਥੇ ਆਪਣੀ ਕਿਸੇ ਮਾਮਲੇ ਵਿੱਚ ਆਏ ਹੋਏ ਸੀ, ਉਹਨਾਂ ਦਾ ਕੋਈ ਮੁਕੱਦਮਾ ਸੀ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਮੁਕੱਦਮਾ ਅਸੀਂ ਤੁਹਾਨੂੰ ਫ੍ਰੀ ਕਰ ਦਿਆਂਗੇ, ਤੁਹਾਨੂੰ ਆਜ਼ਾਦ ਕਰ ਦਿਆਂਗੇ, ਚੋਂ ਮੁਕਤ ਕਰ ਦਿਆਂਗੇ, ਤੁਹਾਡੀ ਡਿਊਟੀ ਹੈ ਕਿ ਤੁਸੀਂ ਇਹਨਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿਓ। ਕਹਿੰਦੇ ਉਹ ਮੰਨ ਗਏ। ਜਦੋਂ ਸਾਹਿਬਜ਼ਾਦੇ ਨੀਹਾਂ ਵਿੱਚ ਖਲੋਏ, ਹੁਣ ਅਠਾਰਾਂ ਇੰਚ ਦੀ ਕੰਧ ਹੈ, ਪੂਰੀ ਕੰਧ ਦੇ ਵਿੱਚ ਬੀੜ ਕੇ ਚਿਣ ਰਹੇ ਨੇ, ਨਾਲ ਉਹਨਾਂ ਨੂੰ ਕਹਿੰਦੇ ਆ ਰਹੇ ਨੇ ਕਿ ਤੁਹਾਡੇ ਦਾਦੇ ਨੂੰ ਵੀ ਅਸੀਂ ਸ਼ਹੀਦ ਕੀਤਾ ਸੀ, ਤੁਸੀਂ ਦੀਨ ਕਬੂਲ ਕਰ ਲਓ, ਤੁਸੀਂ ਤਾਂ ਇਹਦੇ ਬੜੇ ਛੋਟੇ ਹੋ, ਬੜੀਆਂ ਕੋਮਲ ਜਿੰਦਾਂ ਨੇ। ਤਾਂ ਇਤਿਹਾਸ ਲਿਖਦਾ ਇਹ ਗੱਲ ਕਿ ਬਾਬਾ ਫਤਿਹ ਸਿੰਘ ਨੇ ਉਹਨਾਂ ਵੱਲ ਵੇਖ ਕੇ ਕਿਹਾ ਕਿ ਫਿਰ ਕੀ ਤੁਸੀਂ ਸਾਡੇ ਦਾਦੇ ਤੋਂ ਈਨ ਮਨਾ ਲਈ ਸੀ? ਉਹ ਕਹਿੰਦੇ ਨਹੀਂ। ਕਿ ਫਿਰ ਅਸੀਂ ਉਹਦੇ ਪੋਤਰੇ ਹਾਂ।
ਸਾਡੀ ਇਹ ਰੀਤ ਹੈ, ਸਿਰ ਕੱਟ ਸਕਦੇ ਨੇ, ਝੁਕਣਗੇ ਨਹੀਂ। ਉੱਪਰ ਤੱਕ ਚਲੀ ਗਈ ਜਦੋਂ ਦੀਵਾਰ, ਕਹਿੰਦੇ ਦੀਵਾਰ ਝਟਕੀ, ਦੀਵਾਰ ਡਿੱਗ ਪਈ। ਦੀਵਾਰ ਜਦੋਂ ਡਿੱਗੀ ਸਾਰੀ, ਹੁਣ ਬੱਚੇ ਬੇਹੋਸ਼ ਨੇ। ਕਿਹਾ ਗਿਆ ਕਿ ਹੁਣ ਇਹਨਾਂ ਦਾ ਕੀ ਕਰੀਏ? ਫਤਵਾ ਤੇ ਪੂਰਾ ਹੋ ਗਿਆ, ਦੀਵਾਰ ਵਿੱਚ ਚਿਣਨਾ ਸੀ, ਦੀਵਾਰ ਪੂਰੀ ਹੋ ਗਈ, ਇਹ ਹੁਣ ਬੇਹੋਸ਼ ਨੇ, ਹੁਣ ਇਹਨਾਂ ਦਾ ਕੀ ਕਰੀਏ? ਤਾਂ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਦੋਨਾਂ ਬੱਚਿਆਂ ਨੂੰ ਆਪਣੇ ਗੋਡਿਆਂ ਵਿੱਚ ਲੈ ਕੇ ਸ਼ਾਹ ਰਗ ਉੱਤੇ ਛੁਰੀ ਫੇਰੀ ਸੀ। ਵੱਡਾ ਸਾਹਿਬਜ਼ਾਦਾ ਤੇ ਉਸੇ ਵੇਲੇ ਸ਼ਹੀਦ ਹੋ ਗਿਆ ਸੀ। ਤੇ ਇਤਿਹਾਸ ਦੱਸਦਾ ਇਹ ਗੱਲ ਨੂੰ ਦੂਨਾ ਸਿੰਘ ਹਠੋਰੀਆ ਲਿਖਦਾ ਕਿ ਬਾਰਾਂ ਸਕਿੰਟ ਛੋਟਾ ਸਾਹਿਬਜ਼ਾਦਾ ਦੀ ਲੱਤ ਜਿਹੜੀ ਹੈ ਹਿਲਦੀ ਰਹੀ ਤੇ ਉਹ ਸ਼ਹੀਦ ਹੋਏ ਤੇ ਪੂਰੇ ਸ਼ਹਿਰ ਦੇ ਵਿੱਚ ਮਾਤਮ ਛਾ ਗਿਆ। ਤਾਂ ਜਿਹੜੇ ਉੱਥੇ ਆਲੇ ਦੁਆਲੇ ਖਲੋਤੇ ਹੋਏ ਸਿਪਾਹੀ ਸਨ, ਉਹਨਾਂ ਦੀਆਂ ਅੱਖਾਂ ਵਿੱਚ ਵੀ ਕਈਆਂ ਨੇ ਹੰਝੂ ਵੇਖੇ। ਕਹਿੰਦੇ ਉਹ ਗਏ ਭੱਜ ਕੇ ਇੱਕ ਦੋ ਸਿਪਾਹੀ ਕਿ ਮਾਤਾ ਨੂੰ ਦੱਸ ਦਈਏ, ਕਿਉਂਕਿ ਮਾਤਾ ਉੱਪਰੋਂ ਵੇਖਦੀ ਪਈ ਸੀ ਸਾਰਾ ਕੁਝ, ਬੁਰਜ ਤੋਂ ਸਭ ਕੁਝ ਨਜ਼ਰ ਆਉਂਦਾ ਪਿਆ ਸੀ। ਜਦੋਂ ਉੱਥੇ ਗਏ ਤਾਂ ਮਾਤਾ ਢਾਸਣਾ ਲਾ ਕੇ ਆਰਾਮ ਨਾਲ ਪਏ ਹੋਏ ਸਨ। ਜਦੋਂ ਜਾ ਕੇ ਉਹਨਾਂ ਨੂੰ ਦੱਸਿਆ ਕਿ ਮਾਤਾ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤਾਂ ਸਿਪਾਹੀ ਨੇ ਕਹਿੰਦੇ ਝੰਜੋੜਿਆ ਮਾਤਾ ਨੂੰ, ਤਾਂ ਮਾਤਾ ਤਾਂ ਚੜ੍ਹਾਈ ਕਰ ਚੁੱਕੇ ਸਨ, ਮਾਤਾ ਚੜ੍ਹਾਈ ਕਰ ਚੁੱਕੇ ਸਨ। ਸਾਹਿਬਜ਼ਾਦਿਆਂ ਨੂੰ ਇਹ ਗੱਲ ਕਹੀ ਗਈ ਸੀ ਕਿ ਤੁਹਾਡੇ ਸਰੀਰ ਅਸੀਂ ਬਾਹਰ ਸੁੱਟ ਦਿਆਂਗੇ। ਇਹ ਕਿਲ੍ਹਾ ਸੀ ਜੀ ਸਾਰਾ, ਪਿਛਲੇ ਪਾਸੇ ਸਾਰਾ ਜੰਗਲ ਸੀ, ਤੁਹਾਡੀਆਂ ਲਾਸ਼ਾਂ ਨੂੰ ਚੀਲ ਕੁੱਤੇ ਖਾਣਗੇ, ਜਿਹੜੇ ਜਾਨਵਰ ਨੇ ਉੱਪਰ ਲੈ ਕੇ ਉੱਡ ਜਾਣਗੀਆਂ ਚੀਲਾਂ, ਤੁਹਾਡੀਆਂ ਇਹ ਹੋਏਗਾ, ਤੁਹਾਡਾ ਵਾਹ ਹੋਏਗਾ। ਤਾਂ ਛੋਟੇ ਸਾਹਿਬਜ਼ਾਦੇ ਨੇ ਗੱਲ ਕਹੀ ਉਸ ਵੇਲੇ ਵੀ ਕਿ ਸਾਡੇ ਅੰਗ ਜਿੰਨੇ ਉੱਚੇ ਜਾਣਗੇ, ਇਸ ਨਿਸ਼ਾਨ ਸਾਹਿਬ ਓਨੇ ਉੱਚੇ ਝੁੱਲਣਗੇ, ਪਰ ਸੂਬਾ ਸਰਹੰਦ ਤੇਰੀ ਯਾਦਗਾਰ ਨਹੀਂ ਰਹੇਗੀ, ਤੇਰੀ ਮੜ੍ਹੀ ਤੇ ਕੋਈ ਦੀਵਾ ਨਹੀਂ ਜਗਾਏਗਾ। ਦੀਵਾਨ ਟੋਡਰਮੱਲ ਕਹਿੰਦੇ ਉਸ ਤੋਂ ਪਹਿਲਾਂ ਪੇਸ਼ ਹੋਇਆ ਸੀ, ਉਹਨੇ ਕਿਹਾ ਸੀ ਇਹ ਗੱਲ ਕਿ ਮੈਂ ਬੱਚਿਆਂ ਦੇ ਮਾਤਾ ਦੇ ਵਜ਼ਨ ਦੇ ਬਰਾਬਰ ਸੋਨਾ ਤੋਲ ਕੇ ਅਸੀਂ ਦੇ ਦਿਆਂਗੇ, ਤੁਸੀਂ ਇਹਨਾਂ ਨੂੰ ਛੱਡ ਦਿਓ। ਤਾਂ ਸਿਆਣੇ ਲੋਕਾਂ ਨੇ ਦੀਵਾਨ ਜੀ ਨੂੰ ਕਿਹਾ ਜਾ ਕੇ, ਇਹ ਬੇਈਮਾਨ ਲੋਕ ਨੇ, ਇਹ ਪੈਸੇ ਲੈ ਕੇ ਵੀ ਇਹਨਾਂ ਨੇ ਕਰਮ ਉਹੀ ਕਰਨਾ ਹੈ, ਇਸ ਕਰਕੇ ਉਹਦੀ ਹੁਕਮ ਤੇ ਰਜ਼ਾ ਵਿੱਚ ਰਵੋ। ਕਹਿੰਦੇ ਉਹ ਘਰ ਬੈਠੇ ਰਹੇ, ਕਚਹਿਰੀ ਵਿੱਚ ਨਹੀਂ ਗਏ। ਦੀਵਾਨ ਸੁੱਚਾ ਮੱਲ ਵੀ ਹੈ, ਦੀਵਾਨ ਟੋਡਰਮੱਲ ਵੀ, ਦੋਵੇਂ ਦੀਵਾਨ ਨੇ, ਪਰ ਕਚਹਿਰੀ ਵਿੱਚ ਹਾਜ਼ਰ ਨਹੀਂ ਹੋਏ ਉਸ ਦਿਨ, ਉਹ ਗਏ ਹੀ ਨਹੀਂ ਹੈ ਉੱਥੇ, ਕਿਉਂਕਿ ਮਨ ਹੀ ਨਹੀਂ ਕੀਤਾ, ਉਹਨੂੰ ਪਤਾ ਸੀ ਕਿ ਮੈਂ ਇਹ ਵੇਖ ਨਹੀਂ ਸਕਾਂਗਾ।
ਜਦੋਂ ਲਾਸ਼ਾਂ ਤਿੰਨੇ ਕਿਲ੍ਹੇ ਤੋਂ ਬਾਹਰ ਪਈਆਂ, ਸਾਰੀ ਰਾਤ ਪਈਆਂ ਰਹੀਆਂ, ਤਾਂ ਰਾਤ ਨੂੰ ਸੌਦਾ ਹੋਇਆ। ਰਾਤ ਨੂੰ ਸੌਦਾ ਹੋਇਆ। ਉਹ ਕਹਿੰਦੇ ਜੀ ਅਸੀਂ ਓਨੀ ਜਗ੍ਹਾ ਦੇਵਾਂਗੇ ਜਿੰਨੀ ਮੋਹਰਾਂ ਵਿਛਾ ਦਿਓਗੇ। ਪਰ ਕਹਿੰਦੇ ਠੀਕ ਹੈ ਜੀ। ਦੀਵਾਨ ਟੋਡਰਮਲ ਕਹਿੰਦੇ ਲੈ ਕੇ ਗਏ, ਉੱਥੇ ਜਾ ਕੇ ਦੇਖੋ ਬੇਈਮਾਨ ਹੋ ਗਏ। ਕਹਿੰਦੇ ਨਹੀਂ ਜੀ, ਅਸੀਂ ਤੇ ਖੜੀਆਂ ਕਿਹਾ ਸੀ। ਅੱਠ ਕੁਇੰਟਲ ਸੋਨਾ ਬਣਦਾ ਜੀ, ਅੱਠ ਕੁਇੰਟਲ ਸੋਨਾ ਗੱਡਿਆਂ ਤੇ ਲੱਦ ਕੇ ਮੋਹਰਾਂ ਦੀਵਾਨ ਟੋਡਰਮਲ ਲੈ ਕੇ ਗਏ। ਉਹ ਵਿਛਾਈਆਂ, ਵਿਛਾ ਕੇ ਸੰਸਕਾਰ ਕੀਤਾ। ਸੰਸਕਾਰ ਕਰਕੇ ਵੇਖੋ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਪਾਣੀ ਛਿੜਕ ਕੇ ਉਹ ਜਿਹੜੇ ਜਿਹਨੂੰ ਅਸੀਂ ਫੁੱਲ ਕਹਿੰਦੇ ਆ ਉਹਨਾਂ ਦੇ ਉਹ ਲੈ ਕੇ ਆਏ। ਤੁਹਾਡੇ ਕਾਕੜੇ ਪਿੰਡ ਦੱਬੇ ਉਹਨਾਂ ਨੇ ਆ ਲਿਆ ਕੇ, ਤੇ ਉਹਨਾਂ ਦਾ ਵੀ ਸਾਰਾ ਪਰਿਵਾਰ ਸ਼ਹੀਦ ਕੀਤਾ ਗਿਆ। ਢਹਿ ਢੇਰੀ ਕਰ ਦਿੱਤੀ ਗਈ ਇਹ ਹਵੇਲੀ, ਕਿਉਂਕਿ ਇੰਨਾ ਪੈਸਾ ਕਿੱਥੋਂ ਆਇਆ, ਕਿਵੇਂ ਆਇਆ। ਉਹ ਹਵੇਲੀ ਨੂੰ ਕਹਿੰਦੇ ਉਧੇੜ ਉਧੇੜ ਕੇ ਦੇਖਿਆ ਗਿਆ ਸੀ, ਅੱਜ ਤੱਕ ਉਹ ਪੂਰੀ ਨਹੀਂ ਹੋਈ। ਬਾਬਾ ਮੋਤੀ ਰਾਮ ਮਹਿਰਾ ਬਾਰੇ ਵੀ ਕਿਸੇ ਨੇ ਸ਼ਿਕਾਇਤ ਕੀਤੀ ਕਿ ਇਹ ਵੀ ਦੁੱਧ ਪਿਆਉਂਦਾ ਰਿਹਾ। ਉਸੇ ਸਿਪਾਹੀ ਨੇ ਕੀਤੀ ਜਿਹਨੇ ਰਿਸ਼ਵਤ ਲੈ ਕੇ ਭੇਜਿਆ ਸੀ। ਇਹ ਸਰਕਾਰਾਂ ਨੇ ਜੀ, ਉਸ ਵੇਲੇ ਵੀ ਐਸੀ ਕੁਛ ਸੀ, ਅੱਜ ਵੀ ਕੁਛ ਹੁੰਦਾ ਹੈ। ਅੱਜ ਵੀ ਚਾਲੀ ਸਾਲਾਂ ਬਾਅਦ ਸਾਡੇ ਬੋਲਦੇ ਪਏ ਨੇ ਕਿ ਅਸੀਂ ਇੰਜ ਮਾਰੇ ਨੇ ਮੁੰਡੇ, ਅਸੀਂ ਇੰਜ ਮਾਰੇ ਨੇ, ਅਸੀਂ ਫਲਾਣਿਆਂ ਨੂੰ ਇੰਜ ਮਾਰਿਆ, ਅਸੀਂ ਬਰੀਕ ਬਰੀਕ ਕਰਕੇ ਮੱਛੀਆਂ ਨੂੰ ਪਾਤਾ। ਹੁੰਦਾ ਨਾ ਅੱਜ ਵੀ। ਉਦੋਂ ਫਿਰ ਬੜੇ ਸਮੇਂ ਬਾਅਦ ਨਿਕਲੀਆਂ ਗੱਲਾਂ। ਤੇ ਬਾਬਾ ਮੋਤੀ ਰਾਮ ਦਾ ਸਾਰਾ ਪਰਿਵਾਰ, ਮਾਤਾ, ਉਹਦੀ ਘਰਵਾਲੀ ਭੋਲੀ, ਉਹਦਾ ਪੁੱਤਰ ਤੇ ਬਾਬਾ ਮੋਤੀ ਰਾਮ, ਇਹਨਾਂ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਸੋ ਗੱਲ ਵਿਚਾਰ ਦੀ ਹੈ ਜੀ। ਹੁਣ ਗੱਲ ਇਹ ਹੈ ਕਿ ਇਹ ਇੰਜ ਕਿਉਂ ਹੋਇਆ? ਕਿਉਂਕਿ ਸਾਨੂੰ ਜੀਵਨ ਦੀ ਜਾਚ ਬਖਸ਼ੀ ਮਹਾਰਾਜ ਨੇ, ਸਾਨੂੰ ਬਾਣੀ ਨਾਲ ਜੋੜਿਆ। ਮੁਗਲ ਕਰ ਹਟੇ, ਆਪਣੇ ਜ਼ੋਰ ਲਾ ਹਟੇ। ਸਾਡੀ ਕੌਮ ਵਿੱਚ ਸਭ ਤੋਂ ਦੁਨੀਆ ਦਾ ਸਭ ਤੋਂ ਛੋਟਾ ਸ਼ਹੀਦ ਜਿਹੜਾ ਹੈ ਬਾਬਾ ਫਤਿਹ ਸਿੰਘ ਨੇ, ਤੇ ਦੁਨੀਆ ਦਾ ਸਭ ਤੋਂ ਵੱਡਾ ਸ਼ਹੀਦ ਵੀ ਸਾਡੀ ਕੌਮ ਵਿੱਚ ਹੈ। ਨੱਬੇ ਸਾਲ ਦੀ ਉਮਰ ਹੈ, ਬੰਦ ਬੰਦ ਕੱਟਿਆ ਗਿਆ ਭਾਈ ਮਨੀ ਸਿੰਘ। ਪਰ ਅਸੀਂ ਆਪਣੇ ਸ਼ਹੀਦਾਂ ਨੂੰ ਭੁੱਲ ਗਏ, ਅਸੀਂ ਬਾਣੀ ਤੋਂ ਪਰਾਂ ਹੋ ਗਏ। ਬਾਣੀ ਪੜ੍ਹਨ ਤੋਂ ਮੈਂ ਕੱਲ੍ਹ ਵੇਖ ਰਿਹਾ ਸੀ ਕਿ ਇੱਕ ਪੱਤਰਕਾਰ ਪੁੱਛ ਰਿਹਾ ਹੈ ਨੌਜਵਾਨਾਂ ਨੂੰ, ਸਾਡੀਆਂ ਮਾਈਆਂ ਨੂੰ, ਸਾਡੇ ਹੋਰਾਂ ਨੂੰ ਵੀ ਤੁਸੀਂ ਇੱਥੇ ਕਿਵੇਂ ਆਏ ਹੋ, ਇੱਥੇ ਕੀ ਹੋਇਆ ਸੀ। ਵੇਖੋ ਮਾਈ ਕਹਿੰਦੀ ਕਿ ਹਮੇਂ ਤੋਂ ਪਤਾ ਨਹੀਂ, ਪਰ ਹਮ ਤੋਂ ਮੱਥਾ ਟੇਕਣਾ ਮੈਂ। ਦੱਸੋ, ਸਾਨੂੰ ਐਂ ਹੀ ਨਹੀਂ ਪਤਾ ਕਿ ਇੱਥੇ ਹੋਇਆ ਕੀ ਸੀ, ਬੱਚਿਆਂ ਨੂੰ ਨਹੀਂ ਪਤਾ ਕੀ ਹੋਇਆ ਸੀ, ਕੀ ਕਾਰਨ ਸੀ ਜਿਹਦੇ ਕਰਕੇ ਸ਼ਹੀਦ ਹੋਏ। ਅੰਗਰੇਜ਼ਾਂ ਨੇ ਸਾਡੀ ਚਾਲ ਲੱਭੀ, ਕਿਉਂਕਿ ਅੰਗਰੇਜ਼ਾਂ ਨੇ ਦੁਨੀਆ ਤੇ ਰਾਜ ਕੀਤਾ ਜੀ, ਵਰਲਡ ਤੇ ਰਾਜ ਕੀਤਾ ਉਹਨਾਂ ਨੇ। ਉਹਨਾਂ ਨੇ ਵੇਖਿਆ ਜੇ ਇਸ ਕੌਮ ਨੂੰ ਤੋੜਨਾ, ਇਹਨਾਂ ਨੂੰ ਬਾਣੀ ਨਾਲੋਂ ਤੋੜ ਦਿਓ। ਕਮਲ ਦਾ ਫੁੱਲ ਮੁਰਝਾਉਣਾ, ਪਾਣੀ ਨਾਲੋਂ ਤੋੜ ਦਿਓ।
ਇਸ ਕਰਕੇ ਇਹਨਾਂ ਨੂੰ ਬਾਣੀ ਨਾਲੋਂ ਤੋੜ ਦਿਓ। ਇਹ ਸਭ ਤੋਂ ਵੱਡਾ ਰੁਤਬਾ ਸੰਤ ਦਾ ਹੈ। ਸੰਤ ਗੁਰੂ ਲਈ ਸ਼ਬਦ ਵਰਤਿਆ ਗਿਆ, ਸੰਤ ਸੰਗਤ ਲਈ ਵਰਤਿਆ ਗਿਆ ਸ਼ਬਦ ਹੈ। ਬਹੁਤ ਉੱਚਾ ਸੁੱਚਾ ਰੁਤਬਾ ਹੈ ਸੰਤ ਦਾ। ਤੇ ਸਾਡੇ 'ਚ ਫਿਰ ਉਹਨਾਂ ਨੇ ਸੰਤ ਪੈਦਾ ਕਰ ਦਿੱਤੇ, ਸਰਕਾਰੀ ਸੰਤ ਅੱਜ ਵੀ ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਬਾਣੀ ਨਾਲੋਂ ਤੋੜਿਆ। ਫਿਰ ਉਹਨਾਂ ਦਾ ਰਿਲੇਸ਼ਨ ਆਪਸ ਵਿੱਚ ਕਿਹਨਾਂ ਨਾਲ ਹੈ? ਪੋਲੀਟੀਕਲ ਲੋਕਾਂ ਨਾਲ। ਅੱਜ ਵੀ ਹੈ, ਅੱਜ ਵੀ ਵੱਡੇ ਵੱਡੇ ਡੇਰੇ ਨੇ ਪੋਲੀਟੀਕਲ ਲੋਕਾਂ ਨਾਲ ਸੰਬੰਧਿਤ ਨੇ, ਉਹਨਾਂ ਦਾ ਬਾਣੀ ਨਾਲ ਕੋਈ ਸੰਬੰਧ ਨਹੀਂ। ਜਿਹੜੀ ਕੌਮ ਨੂੰ ਤਲਵਾਰਾਂ ਨਹੀਂ ਮਾਰ ਸਕੀਆਂ, ਜਿਹੜੀ ਕੌਮ ਨੂੰ ਵੱਡੇ ਵੱਡੇ ਹਥਿਆਰ ਨਾ ਖਤਮ ਕਰ ਸਕੇ, ਅੱਜ ਇੱਕ ਸੂਈ ਖਤਮ ਕਰ ਰਹੀ ਹੈ। ਇੱਕ ਸੂਈ ਦੇ ਦਿੱਤੀ, ਸਾਡੇ ਬੱਚਿਆਂ ਦੇ ਹੱਥ ਫੜਾਤੀ। ਨਸ਼ਿਆਂ 'ਚ ਬੱਚੇ ਮਰ ਰਹੇ ਨੇ। ਸਾਡੀ ਕੌਮ ਦੇ ਠੇਕੇਦਾਰਾਂ ਨੂੰ ਕੋਈ ਲੈਣਾ ਦੇਣਾ ਨਹੀਂ ਇਸ ਨਾਲ, ਸਗੋਂ ਉਹਨਾਂ ਨੇ ਵਪਾਰ ਕੀਤਾ ਇਹਦਾ। ਮੇਰਾ ਮਕਸਦ ਸਿਰਫ ਬੋਲਣ ਦਾ ਇੰਨਾ ਨਹੀਂ ਹੈ ਕਿ ਅਸੀਂ ਉਹਨਾਂ ਦੀ ਸ਼ਹਾਦਤ ਮਨਾਈ। ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਕਾਹਦੇ ਵਾਸਤੇ ਸੀ? ਕਾਹਦੇ ਵਾਸਤੇ ਦਿੱਤੀਆਂ ਸਨ? ਸਾਡੀ ਖਾਤਰ, ਸਾਡੇ ਸਿਰਾਂ ਤੇ ਪੱਗ ਰਹਿ ਜਾਏ, ਸਾਨੂੰ ਜਿਉਣਾ ਆ ਜਾਏ, ਸਾਨੂੰ ਆਜ਼ਾਦੀ ਨਾਲ ਜਿਉਂ ਸਕੀਏ ਅਸੀਂ। ਦੁਨੀਆ ਇਸ ਗੱਲ ਨੂੰ ਮੰਨਦੀ ਹੈ, ਪਰ ਅਸੀਂ ਖੁਦ ਆਪ ਬਾਣੀ ਤੋਂ ਪਰਾਂ ਹੋ ਰਹੇ ਹਾਂ। ਅਸੀਂ ਖੁਦ ਬਾਣੀ ਨਹੀਂ ਪੜ੍ਹਦੇ, ਅਸੀਂ ਖੁਦ ਬਾਣੀ ਨਹੀਂ ਵਿਚਾਰਦੇ। ਸਾਨੂੰ ਤੇ ਹੁਣ ਤੱਕ ਜਪਜੀ ਸਾਹਿਬ ਨਹੀਂ ਪੜ੍ਹਨਾ ਆਇਆ। ਸ਼ਰਮ ਵਾਲੀ ਗੱਲ ਹੈ ਜੀ ਸਾਡੇ। ਬਾਣੀ ਤਾਂ ਦੂਰ ਦੀ ਗੱਲ ਹੈ, ਸਾਨੂੰ ਪੜ੍ਹਨ ਨਹੀਂ ਆਇਆ। ਅਸੀਂ ਪੜ੍ਹਨੋਂ ਹਟ ਗਏ, ਵਿਚਾਰਨੋਂ ਹਟ ਗਏ। ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਸਾਨੂੰ ਇਹਨਾਂ ਦਿਨਾਂ 'ਚ ਆਪਣੇ ਕੋਲੇ ਬਿਠਾ ਕੇ ਦੱਸਦੀਆਂ, ਰਾਤ ਨੂੰ ਉੱਠ ਖਲੋਂਦੀਆਂ ਕਿ ਇਸ ਟਾਈਮ ਮਾਤਾ ਆਏ ਸਨ, ਇਸ ਟਾਈਮ ਮਾਤਾ ਆਹ ਕੀਤਾ ਸੀ, ਇਸ ਟਾਈਮ ਰਾਤ ਨੂੰ ਬਾਰਾਂ ਇੱਕ ਵਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਲ੍ਹਾ ਛੱਡਿਆ ਸੀ। ਉਹ ਅਹਿਸਾਸ ਕਰਾਉਂਦੀਆਂ ਸਨ, ਥੱਲੇ ਬਹਿੰਦੀਆਂ ਸਨ। ਇਹ ਸੱਤ ਦਿਨ ਉਹਨਾਂ ਘਰਾਂ ਵਿੱਚ ਕੜਾਹੀ ਨਹੀਂ ਚੜ੍ਹਦੀ ਸੀ, ਕੋਈ ਖੁਸ਼ੀ ਦੀ ਗੱਲ ਨਹੀਂ ਹੁੰਦੀ ਸੀ, ਕਿਉਂਕਿ ਉਸ ਨੂੰ ਯਾਦ ਕੀਤਾ ਜਾਂਦਾ ਸੀ ਕਿ ਉਦੋਂ ਮਾਤਾ ਨੇ ਸਾਡੀ ਖਾਤਰ ਆਹ ਕੁਝ ਕੀਤਾ, ਉਹਨਾਂ ਸਾਹਿਬਜ਼ਾਦਿਆਂ ਨੇ ਸਾਡੀ ਖਾਤਰ ਇਹ ਕੁਝ ਕੀਤਾ। ਇੱਕ ਇਤਿਹਾਸ ਦਾ ਨੁਕਤਾ ਹੈ ਕਿ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਮੈਦਾਨੇ ਜੰਗ ਵਿੱਚ, ਅਟਾਰੀ ਤੇ ਖਲੋ ਕੇ ਗੁਰੂ ਗੋਬਿੰਦ ਸਿੰਘ ਨੇ ਜੈਕਾਰੇ ਛੱਡੇ ਸੀ, ਅਟਾਰੀ ਤੇ ਖਲੋ ਕੇ। ਤੇ ਜਦੋਂ ਰਾਏ ਕੱਲੇ ਕੋਲੇ ਬੈਠਿਆਂ ਖਬਰ ਮਿਲੀ ਕਿ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਦਿੱਤੇ ਗਏ ਨੇ, ਤਾਂ ਉਦੋਂ ਮਹਾਰਾਜ ਦਸਮ ਪਾਤਸ਼ਾਹ ਨੇ ਤੀਰ ਨਾਲ ਕਾਈ ਦਾ ਬੂਆ ਪੁੱਟਿਆ ਬੂਟੇ ਨੂੰ, ਤੇ ਨਾਲ ਹੀ ਆਖਿਆ ਕਿ ਹੁਣ ਮੁਗਲ ਰਾਜ ਦੀ ਜੜ ਪੁੱਟੀ ਗਈ। ਤੇ ਉੱਠ ਕੇ ਖਲੋ ਕੇ ਅੱਖਾਂ ਬੰਦ ਕਰਕੇ ਅਰਦਾਸ ਕੀਤੀ ਮਹਾਰਾਜ ਨੇ ਕਿ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਉਦੋਂ ਅਰਦਾਸ ਕੀਤੀ ਹੈ ਮਹਾਰਾਜ ਨੇ ਕਿਉਂਕਿ ਇਹ ਬਹੁਤ ਵੱਡਾ ਜ਼ੁਲਮ ਸੀ। ਉਦੋਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਤੇਰੀਆਂ ਅਮਾਨਤਾਂ ਤੂੰ ਲੈ ਗਿਆ, ਤੇਰੀਆਂ ਦਿੱਤੀਆਂ ਹੋਈਆਂ ਅਮਾਨਤਾਂ ਸਨ, ਤੂੰ ਸਹੀ ਸਲਾਮਤ। ਮੈਂ ਆਪਣੇ ਬੱਚਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਧਰਮ ਨਿਭਾਇਆ, ਈਨ ਨਹੀਂ ਮੰਨੀ, ਹਾਰੇ ਨਹੀਂ, ਇਸ ਕਰਕੇ ਤੇਰਾ ਸ਼ੁਕਰਾਨਾ ਹੈ। ਤੇ ਨਾਲ ਹੀ ਸਾਨੂੰ ਆਪਣੇ ਪੁੱਤਰ ਮੰਨਿਆ। ਮਾਤਾਵਾਂ ਜਦੋਂ ਉੱਥੇ ਗਈਆਂ, ਮਾਤਾਵਾਂ ਨੇ ਪੁੱਛਿਆ ਕਿ ਅਜੀਤ ਸਿੰਘ ਨਜ਼ਰ ਨਹੀਂ ਆ ਰਹੇ, ਜੁਝਾਰ ਸਿੰਘ ਨਜ਼ਰ ਨਹੀਂ ਆ ਰਹੇ, ਜੋਰਾਵਰ ਸਿੰਘ ਨਜ਼ਰ ਨਹੀਂ ਆ ਰਹੇ, ਬਾਬਾ ਫਤਿਹ ਸਿੰਘ ਨਜ਼ਰ ਨਹੀਂ ਆ ਰਹੇ, ਮਾਤਾ ਨਜ਼ਰ ਨਹੀਂ ਆ ਰਹੀ। ਤਾਂ ਮਹਾਰਾਜ ਨੇ ਸੰਗਤ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਹਨਾਂ ਵਿੱਚ ਹੀ ਤੇਰੇ ਅਜੀਤ ਨੇ, ਇਹਨਾਂ ਵਿੱਚ ਹੀ ਤੇਰੇ ਜੁਝਾਰ ਨੇ, ਇਹਨਾਂ ਵਿੱਚ ਹੀ ਫਤਿਹ ਸਿੰਘ ਨੇ।
ਬੋਲੇ ਸੋ ਨਿਹਾਲ।
ਸੋ ਅੱਜ ਲੋੜ ਹੈ ਸਾਨੂੰ ਉਸ ਪਿਤਾ ਦਾ ਪੁੱਤਰ ਬਣਨ ਦੀ, ਆਪਣੇ ਪੁੱਤਰ ਦਾ ਫਰਜ਼ ਨਿਭਾਉਣ ਦੀ। ਪਿਤਾ ਤੇ ਆਪਣੇ ਫਰਜ਼ ਨਿਭਾ ਗਏ ਜੀ, ਸਾਨੂੰ ਬਹੁਤ ਵੱਡਾ ਖਜ਼ਾਨਾ ਦੇ ਕੇ ਗਏ ਨੇ। ਆਓ ਬਾਣੀ ਨਾਲ ਜੁੜੀਏ, ਬਾਣੀ ਦੀ ਵਿਚਾਰ ਕਰੀਏ, ਬਾਣੀ ਨੂੰ ਖੁਦ ਪੜ੍ਹੀਏ, ਬਾਣੀ ਨੂੰ ਖੁਦ ਵਿਚਾਰੀਏ, ਤਾਂ ਸਾਡਾ ਜਨਮ ਸਫਲ ਹੈ ਜੀ, ਤਾਂ ਅਸੀਂ ਗੁਰੂ ਦੇ ਪੁੱਤਰ ਹਾਂ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ, ਹੋਈਆਂ ਭੁੱਲਾਂ ਦੀ ਖਿਮਾ। ਤੇ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਆਪ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜ ਲਓ, ਤੁਸੀਂ ਆਪ ਕਿਰਪਾ ਕਰਕੇ ਇਹ ਅੰਮ੍ਰਿਤ ਦੀ ਦਾਤ ਸਾਡੀ ਝੋਲੀ ਪਾਓ, ਸਾਡਾ ਜੀਵਨ ਸਫਲਾ ਹੋ ਜਾਏ, ਤਾਂ ਕਿ ਜਦੋਂ ਵੀ ਅਸੀਂ ਇਸ ਸੰਸਾਰ ਤੋਂ ਫਿਰ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।